ਨਾਲ ਦੀ ਨਾਲ ਮੂਹਰੇ ਮੂਹਰੇ ਵਾਹੀ ਜਾਵਾਂਗੇ, ਬੀਜੀ ਜਾਊਗਾ। ਪੈਲਸ ਵਾਲੇ ਖੱਤੇ 'ਚ ਪਹੁੰਚੇ ਹੋਏ ਆ, ਰੋਟਾਵੇਟਰ ਨਾਲ ਬਿਜਾਈ ਕਰਦੇ ਆ। ਇਹ ਖੇਤ ਆਪਾਂ ਰਾਤ ਵਾਹਿਆ ਸੀ, ਕਰੋ ਚੈੱਕ। ਡਾਈ ਦਾ ਯਾਰ ਬੜਾ ਚੱਕਰ ਆ, ਜਿਹੜਾ ਡਾਈ ਰਿਓ ਆ ਸੁਸਾਇਟੀ ਚੋਂ ਚੱਕਿਆ ਹੋਇਆ ਆਪਣਾ। ਸਵੇਰ ਦੇ ਨੇ ਆਪਾਂ ਇਹ 'ਚ ਹੁਣ ਤੱਕ ਤਿੰਨ ਥੈਲੇ ਪਾ ਲਏ, ਇਕੱਠਾ ਹੀ ਚੱਕ ਕੇ ਲਿਆਇਆ ਸੀ ਮੈਂ ਤਿੰਨੇ ਥੈਲਿਆਂ ਦਾ। ਕੱਲ੍ਹ 4 ਕੁ ਕਿੱਲੇ ਬੀਜ ਹੋਏ ਨੇ। ਉਹ ਖੇਤ ਦੇ ਤਾਂ ਜਮਾਂ ਚਿੱਟੇ ਹੋਏ ਪਏ ਨੇ, ਗਿੱਲ ਦੇਖੋ ਕਿੰਨੀ ਆਏ ਆਇਆ, ਘੰਟਾ ਘੰਟਾ ਹਵਾ ਲੱਗੀ ਜਾਊਗੀ, ਸੋਹਣਾ ਹੋ ਜਾਣਾ। ਹਜੇ ਲੱਗਿਆ ਹੀ ਸੀ ਬੈਕ ਕਰਕੇ ਲਾਉਣ। ਤਵੀਆਂ ਖੇਤ 'ਚ ਹੀ ਖੋਲ੍ਹ ਗਏ ਸੀ, ਹੁਣ ਉਹ ਸਕੰਜਾ ਲਿਆਉਂਦੇ ਆ ਬੀਜ ਵਾਲਾ, ਰਿਓ ਬੀਜ ਵਾਲਾ, ਉਹ ਕਿੱਕਰ ਕੋਲੇ ਪਿਆ। ਉਧਰੋਂ ਕੰਮ ਆਪਣਾ ਫਤਿਹ ਹੋ ਗਿਆ ਪਰਲੇ। ਮੈਂ ਵਾਹੁਣ ਚੱਲਿਆ ਸੀ ਪੈਲਸ ਵਾਲਾ ਖੇਤ, ਉਹ ਸਾਹਮਣੇ ਆ ਗਿਆ। ਉਧਰ ਜੱਗਾ ਮਿਲ ਗਿਆ, ਜੱਗਾ ਕਹਿੰਦਾ ਚਾਹ ਪੀਣੀ ਆ, ਪਹਿਲਾਂ ਆ ਜਾ ਚਾਹ ਪੀ ਕੇ ਜਾਈਂ। ਇਹ ਖੜਾ ਸੀ ਚਾਹ ਵਾਲੇ ਦੇ, ਮੈਂ ਕਿਹਾ ਲੈ ਆ ਜਾ ਜੱਗਿਆ, ਫਿਰ ਚਾਹ ਵਾਲੀ ਕਿਹੜੀ ਗੱਲ ਆ, ਤੂੰ ਦੱਸ, ਇਹ ਤੋਂ ਚਾਹ ਪਿਆਰੀ। ਹੋਰ ਜੱਗਾ ਬੌਸ?
ਵਧੀਆ ਵਧੀਆ।
ਕੀ ਹਾਲ ਆ?
ਬਹੁਤ ਵਧੀਆ।
ਕਾਇਮ ਆ?
ਬਹੁਤ ਵਧੀਆ, ਤੂੰ ਦੱਸ।
ਟਲਿਆ ਨਹੀਂ ਫੇਰ ਚਾਹ ਤੋਂ ਹੈ।
ਹੋਰ ਮੈਂ ਕਿਹਾ ਚਾਹ ਪਿਲਾ ਦਈਏ ਭਰਾ ਨੂੰ।
ਹਾਂ, ਚਾਹੀਦੀ ਆ, ਚਾਹੀਦੀ ਆ। ਹੋਰ ਨਵੀਂ ਤਾਜੀ?
ਬਹੁਤ ਵਧੀਆ, ਤੂੰ ਦੱਸ।
ਬਸ ਠੀਕ ਠਾਕ ਹੈ।
ਕਿਰਪਾ ਮਾਲਕ ਦੀ।
ਤਵੀਆਂ ਪਾ ਲਿਆਂਦੀਆਂ, ਮੈਂ ਕਿਹਾ ਦੇ ਆਈਏ ਗੇੜਾ ਇੱਕ ਵਾਰੀ, ਕੰਮ ਜਿਹਾ ਚੱਲਦਾ ਸੀ, ਕੱਲ੍ਹ ਨਾਲ ਦੀ ਨਾਲ ਬਾਹਰ ਤੇਲ ਪਾਉਣਾ ਹੈ। ਟੈਂਕੀ ਭਰਾਉਣ ਲੱਗੇ ਆ ਤੇ ਸਰਜੂ ਵਧੀਆ ਖੁੱਲ੍ਹਾ ਡੁੱਲ੍ਹਾ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਭਾਈ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਅੱਜ ਲੈ ਕੇ ਬਾਬੇ ਦਾ ਨਾਂ ਜੀ ਕਰਤਾ ਕਣਕ ਦਾ ਕੰਮ ਸ਼ੁਰੂ ਬਿਜਾਈ ਦਾ। ਦੋ ਤਿੰਨ ਗੇੜੇ ਹੀ ਦਿੱਤੇ ਆ। ਰਿਸ਼ਤੇਦਾਰ ਸੱਦਿਆ ਹੋਇਆ ਸਾਲਾ ਸਾਹਿਬ, ਉਹ ਆਇਆ ਹੈ ਬੀਜਣ। ਮੈਂ ਕਿਹਾ ਨਾਲ ਦੀ ਨਾਲ ਮੂਹਰੇ ਮੂਹਰੇ ਵਾਹੀ ਜਾਵਾਂਗੇ, ਬੀਜੀ ਜਾਊਗਾ। ਪੈਲਸ ਵਾਲੇ ਖੱਤੇ 'ਚ ਪਹੁੰਚੇ ਹੋਏ ਆ, ਰੋਟਾਵੇਟਰ ਨਾਲ ਬਿਜਾਈ ਕਰਦੇ ਆ। ਇਹ ਖੇਤ ਆਪਾਂ ਰਾਤ ਵਾਹਿਆ ਸੀ, ਕਰੋ ਚੈੱਕ। ਇਹ ਖੇਤ ਨਾਲ ਰਾਤ ਆਪਾਂ ਵਾਹ ਗਏ ਸੀ, ਇੱਧਰ ਬਿਜਾਈ ਕਰਤੀ ਚਾਲੂ ਚਾਲੂ। ਫਿਰ ਇੱਧਰਲਾ ਬੀਜ ਕੇ ਫਿਰ ਉੱਧਰਲੀ ਮੋਟਰ ਤੇ ਜਾਵਾਂਗੇ, ਉੱਧਰ ਆਪਣਾ ਕੰਮ ਜ਼ਿਆਦਾ ਥੋੜ੍ਹਾ ਜਿਹਾ, ਉਹਦੇ ਕਰਕੇ ਉੱਧਰ ਫਿਰ ਕੇਰਾਂ ਸਾਰਾ ਸਮਾਨ ਪਹੁੰਚਦਾ ਕਰਕੇ ਨਾਲ ਦੀ ਨਾਲ ਵਾਹੀ ਜਾਵਾਂਗੇ, ਨਾਲ ਦੀ ਨਾਲ ਬੀਜੀ ਜਾਵਾਂਗੇ। ਜਿੰਨਾ ਕੁ ਬੀਜਿਆ ਜਾਊ ਅੱਜ, ਬਾਕੀ ਕੱਲ੍ਹ ਨੂੰ। ਖੇਤ ਸੋਹਣੇ ਦੇਖਣ ਨੂੰ, ਉੱਤੋਂ ਸੁੱਕੇ ਲੱਗਦੇ ਸੀ ਖੇਤ, ਪਰ ਬਹੁਤ ਗਿੱਲੇ ਨੇ। ਕੱਲ੍ਹ ਵਾਹ ਕੇ ਗਿਆ ਕਰਕੇ ਥੋੜ੍ਹੀ ਜਿਹੀ ਹਵਾ ਜਿਹੀ ਫਿਰ ਗਈ, ਮਿੱਟੀ ਰਲਦੀ ਜਿਹੀ ਹੋ ਗਈ ਨਾਲ ਨਾਲ।
ਆਹ ਕਿਆਰੇ ਨੂੰ ਲੱਗੇ ਤੀਆ ਗੇੜਾ ਜਾਂਦਾ ਇਹਦੇ ਚ, 7-8 ਗੇੜੇ ਲੱਗਦੇ ਆ। ਉਹ ਪਰਲੇ ਕਿਆਰੇ 'ਚ 7 ਲੱਗਦੇ ਆ, ਇਹ 'ਚ 8 ਗੇੜੇ ਲੱਗਦੇ ਆ 7 ਫੁੱਟੇ ਦੇ। ਕਿ ਲੰਬਾਈ ਜ਼ਿਆਦੇ ਆ, ਚੌੜਾਈ ਘੱਟ ਆ। ਤੇ ਐਤਕੀਂ ਡਾਈ ਦਾ ਯਾਰ ਬੜਾ ਚੱਕਰ ਆ। ਜਿਹੜਾ ਡਾਈ ਰਿਓ ਆ ਸੁਸਾਇਟੀ ਚੋਂ ਚੱਕਿਆ ਹੋਇਆ ਆਪਣਾ। ਸਵੇਰ ਦੇ ਨੇ ਆਪਾਂ ਇਹ 'ਚ ਹੁਣ ਤੱਕ 3 ਥੈਲੇ ਪਾ ਲਏ, ਇਕੱਠਾ ਹੀ ਚੱਕ ਕੇ ਲਿਆਇਆ ਸੀ ਮੈਂ। ਤਿੰਨੇ ਥੈਲਿਆਂ ਦਾ ਡਾਈ ਅਲੱਗ-ਅਲੱਗ ਆ। ਇੱਕ 'ਚ ਜਮਾਂ ਹੀ ਕਾਲੇ ਰੰਗ 'ਚ ਸੀਗਾ, ਦੂਜੇ 'ਚ ਥੋੜਾ ਜਿਹਾ ਜਿਵੇਂ ਚਿੱਟੇ ਪੰਜ 'ਚ ਦੀਂਹਦਾ ਸੀ, ਘੱਟ ਕਾਲਾ ਸੀ। ਆ ਤੀਜਾ ਥੈਲਾ ਹੁਣ ਖੋਲ ਕੇ ਪਾਇਆ, ਇਹ 'ਚ ਜਮਾਂ ਹੀ ਭੂਰੇ ਰੰਗ ਦਾ, ਸ਼ਾਹ ਭੂਰਾ ਰੰਗ ਜਿਵੇਂ ਕਰਿਆ ਹੁੰਦਾ। ਤਿੰਨ ਥੈਲੇ ਪਾਏ, ਤਿੰਨੇ ਹੀ ਅਲੱਗ-ਅਲੱਗ ਰੰਗ ਦੇ। ਸਮਝੋਂ ਬਾਹਰ ਆ ਕੰਮ। ਹਜੇ ਇਹ ਨਹੀਂ ਪਤਾ, ਹਜੇ ਇੱਕ ਅੱਧਾ ਥੈਲਾ ਹੋਰ ਖੋਲਾਂਗੇ ਜਾ ਕੇ, ਉਹਦਾ ਰੰਗ ਹੋਰ ਬਦਲ ਜੇ। ਆਓ ਜੀ, ਉਧਰਲਾ ਖੇਤ ਪੈਲਸ ਵਾਲਾ ਬੀਜ ਜਾਂਦਾ, ਹੁਣ ਰਿਓ ਵੀ ਲੈ ਚੱਲੇ ਇੱਧਰ ਨੂੰ। ਬਾਕੀ ਜਿੰਨਾ ਦੇਖਦੇ ਅੱਜ ਬੀਜ ਹੁੰਦਾ ਸ਼ਾਮਾਂ ਤੱਕ। ਇਹਨੂੰ ਛੱਡ ਆਈਏ ਪਹਿਲਾਂ, ਫੇਰ ਆ ਕੇ ਲੈ ਕੇ ਜਾਵਾਂਗੇ ਤਵੀਆਂ, ਫਿਰ ਨਾਲ ਦੀ ਨਾਲ ਮੂਹਰੇ ਵਾਹੀ ਜਾਵਾਂਗੇ। ਵਾਹਿਗੁਰੂ ਸਤਿਨਾਮ। ਪਰਨਾ ਫੜਾਇਓ। ਲਓ ਜੀ, ਨਵੇਂ ਦਿਨ ਤੇ ਨਵੀਂ ਸਵੇਰ ਦੀ ਸਤਿ ਸ੍ਰੀ ਅਕਾਲ। ਅੱਜ ਹੁਣ ਚੱਲੇ ਆ ਕਣਕ ਨੂੰ। ਖੇਤ ਥੋੜੇ ਜਿਹੇ ਗਿੱਲੇ ਨੇ, ਤਾਂ ਕਰਕੇ ਧੁੱਪ ਜਿਹੀ ਲੱਗੀ ਤੋਂ ਬਾਅਦ ਬਿਜਾਈ ਵਾਲਾ ਕੰਮ ਚਾਲੂ ਹੋਊਗਾ, ਲੋਟ ਰਹੂ ਫਿਰ। ਕੱਲ 4 ਕੁ ਕਿੱਲੇ ਬੀਜ ਹੋਏ ਨੇ। ਕੀ ਹੋ ਗਿਆ? ਪਹੁੰਚ ਗਏ ਜੀ ਖੇਤ 'ਚ। ਅੱਜ ਪਹਿਲਾਂ ਆਹ ਪਾਸਾ ਬੀਜਾਂਗੇ, ਉਧਰਲਾ ਵਾਹਾਂਗੇ। ਇਹ ਜੀ ਗਿੱਲ ਨਾਰਮਲ ਆ, ਜਿਵੇਂ ਮੰਨ ਲਓ ਹੈ ਤਾਂ ਸਾਰੇ ਹੀ ਰੌਣੀ ਵਾਲੇ ਸੀ। ਜਿਵੇਂ ਆਹ 1.5 ਕੁ ਕਿੱਲਾ ਬੀਜਦੇ ਬੀਜਦੇ ਫਿਰ ਜਾਨੂੰ ਪਰਲੇ ਨੂੰ ਹਵਾ ਲੱਗ ਜੂਗੀ, ਸੌਖਾ ਰਹੂ ਕੰਮ। ਐ ਚ, ਐ ਚ, ਐ ਚ, ਐ ਚ। ਇੱਕ ਚੀਜ਼ ਆ ਸੁਪਰ ਸੀਡਰ ਵਾਲੀ ਕਣਕ ਦਾ, ਆਪਣੇ ਨਾਲ ਦੇ ਖੱਤੇ ਇਹਨਾਂ ਨੇ 30 ਖਾਨੀ 30 ਨਵੰਬਰ ਦੀ ਸ਼ਾਇਦ ਨਾ, 30 ਅਕਤੂਬਰ ਕੇ 31 ਅਕਤੂਬਰ ਦੀ ਬੀਜੀ ਹੋਈ ਆ। ਹੁਣ ਮੂੰਹ ਜਿਹਾ ਲੱਗਣ ਲੱਗੀ ਆ, ਹਜੇ ਵੀ ਵਿੱਚ ਵਿੱਚ ਕਿਤੇ ਕਿਤੇ ਸਿਆੜ ਜੰਮੇ ਨਹੀਂ ਹੋਏ। ਆ ਤੁਹਾਨੂੰ ਪਤਾ ਲੱਗਦਾ ਹੀ ਹੋਣਾ, ਦੇਖ ਲਓ ਵਿੱਚ ਖਾਲੀ ਦੀਂਹਦਾ ਨਾ। ਇਹਦਾ ਸੁਪਰ ਸੀਡਰ ਦਾ ਸਮਝ ਗਿੱਲ ਪੂਰੀ ਫੁੱਲ ਭਾਲਦੀ। ਹਜੇ ਤਾਂ ਇਹਨਾਂ ਨੇ ਪਰਾਲੀ ਨੂੰ ਉੱਪਰਲੇ ਫੂਸ ਨੂੰ ਅੱਗ ਲਾ ਕੇ ਬੀਜੀ ਆ। ਜੇ ਕਿਤੇ ਐਵੇਂ ਬੀਜੀ ਹੁੰਦੀ ਵਿੱਚੇ ਸਣੇ ਪਰਾਲੀ, ਰਿਸਕ ਹੀ ਰਹਿੰਦਾ ਇਹਦਾ।
ਰੋਟਾਵੇਟਰ ਫੇਰਿਆ ਐਦਾਂ, ਮੰਨ ਲਓ ਖੇਤ ਭੁਰਦਾ ਤਾਂ ਹੈਗਾ। ਇਹ ਚ ਤਿੰਨ ਚੌਥਾ ਸਾਲ ਐ ਸੀ ਆਪਣਾ ਪਰਾਲੀ ਵਾਹੀ ਨੂੰ। ਉਧਰ ਤਾਂ ਡਲੇ ਵਾਲੇ ਬਣਦੇ ਸੀ ਦੂਜੇ ਖੇਤਾਂ 'ਚ ਤਾਂ, ਪਰ ਫੇਰ ਵੀ ਇੱਕ ਵਾਰੀ ਤਵੀਆਂ ਫੇਰਦੇ ਨੇ, ਰਲ ਜੇ ਜਾਊਗਾ ਨਾਲ। ਸਕੰਜਾ ਛੱਡਿਆ ਦਾ ਬੀ ਵਾਲਾ, ਤਵੀਆਂ ਪਾ ਲੀਆਂ। ਹੁਣ ਤਵੀਆਂ ਲੈ ਕੇ ਚੱਲਦੇ ਆਂ ਬਈ ਜਾਨੂੰ, ਦੁਪਹਿਰ ਦਾ ਸਮਾਂ ਹੋ ਜਾਣਾ। ਕਰਤਾ ਜੀ ਕੰਮ ਬਿਜਾਈ ਵਾਲਾ ਚਾਲੂ। ਪਹਿਲਾਂ ਪਰਲਾ ਕਿਆਰਾ ਵਾਹਤਾ ਸੀ, ਛੋਟੇ ਪਰੇ ਦੋ ਵਾਹੇ ਹੁੰਦੇ। ਉਹ ਜਾਨੂੰ ਬਿਜਾਈ ਕਰਦਾ, ਜਾਨੂੰ ਇੱਧਰਲੇ ਵਾਹ ਦਾਂਗੇ। ਉੱਪਰੋਂ ਖੇਤ ਦੇ ਜਮਾਂ ਚਿੱਟੇ ਹੋਏ ਪਏ ਨੇ, ਗਿੱਲ ਦੇਖੋ ਕਿੰਨੀ ਆਏ ਦਾ। ਆਇਆ ਘੰਟਾ ਘੰਟਾ ਹਵਾ ਲੱਗੀ ਜਾਊਗੀ, ਸੋਹਣਾ ਹੋ ਜਾਣਾ। ਦੂਜੇ ਹਾਈ 'ਚ ਚੱਲਦਾ। ਰੋਟੀ ਲਿਆਏ, ਸ਼ਗਨਾ ਛੱਡ ਗਿਆ ਬਾਈਪਾਸ ਤੇ, ਉੱਥੋਂ ਸਕੂਟਰੀ ਲੈ ਗਈ ਮੋੜ ਕੇ ਉਹ। ਆਪਣੇ ਕੋਲੇ ਲੱਗ ਗਿਆ ਘਲਾੜ ਗੁੜ ਦਾ ਕੰਮ, ਐਤਕੀਂ ਜਮਾਂ ਹੀ ਨੇੜੇ ਹੋ ਗਿਆ। ਬਾਕੀ ਆ ਹਰ ਹਰ ਵੱਢੀ ਤੇ ਰਾਹ ਵੀ ਸਹੀ ਹੋ ਜੂ। ਦੇਖੋ ਰਾਹ ਦੇ ਹਾਲਾਤ ਲੈ, ਤੁਰ ਕੇ ਹੀ ਲੰਘ ਹੁੰਦਾ, ਸਕੂਟਰ ਮੋਟਰਸਾਈਕਲ ਤਾਂ ਮੂੰਹ ਤੇ ਵੱਜਦੇ ਆ। ਇੱਕ ਦਿਨ ਮੈਂ ਤੋੜੇ ਵੀ ਸੀ ਡਾਲ ਜੇ ਇਹਦੇ, ਡੱਕੇ ਜੇ ਬਹੁਤ ਤੋੜੇ ਨੇ, ਪਰ ਫੇਰ ਭਾਰੀ ਹੋਈ ਜਾਂਦੀ, ਡਿੱਗੀ ਜਾਂਦੀ ਰਾਹ ਵਾਲੇ ਪਾਸੇ ਨੂੰ। ਉਧਰ ਉੱਪਰ ਦੀ ਘੁੰਮ ਕੇ ਆ ਹੁੰਦਾ। ਮਾਮਾ ਜਵਾਕਾਂ ਦਾ ਲੱਗਿਆ ਹੋਇਆ ਖੇਤ ਵਾਹੁਣ, ਮੈਨੂੰ ਲਾ ਗਿਆ। ਮੈਂ ਕਿਹਾ ਜਾਨੂੰ ਤੂੰ ਵਾਹ ਦੇ ਪਹਿਲਾਂ ਤਵੀਆਂ ਨਾ, ਜੇ ਤੂੰ ਬੀਜਣ ਲੱਗ ਗਿਆ ਫੇਰ ਕੰਮ ਮੂਹਰੇ ਰੁਕ ਜਾਣਾ। ਰੋਟੀ ਰਾਟੀ ਖਿਲਾਉਂਦੇ ਆ ਉਹਨੂੰ ਲਿਜਾ ਕੇ, ਫੇਰ ਲੱਗਦੇ ਆ ਬੀਜਣ। ਵਿੱਚ ਮੋਰਨੀ ਸੂਈ ਹੋਈ ਆ, ਬੱਚੇ ਫਿਰਦੇ ਆ। ਇੱਧਰ ਆ ਗਿਆ, ਹਜੇ ਲੱਗਿਆ ਹੀ ਸੀ ਬੈਕ ਕਰਕੇ ਲਾਉਣ, ਜਾਨੂੰ ਮੈਂ ਹਾਕ ਮਾਰ ਲਈ। ਮੈਂ ਕਿਹਾ ਆ ਜਾ ਭਾਈ, ਰੋਟੀ ਖਾ ਲਾ ਪਹਿਲਾਂ। ਆਹ ਖੇਤ ਸਭ ਤੋਂ ਜ਼ਿਆਦਾ ਗਿੱਲਾ, ਇਹ ਨਹੀਂ ਕੱਲਾ ਬੱਤ ਆਇਆ, ਇਹ ਕਰਿਆ ਸੀ ਰੌਣੀ ਆਪਾਂ 3, 4, 3 ਨੂੰ ਕਿ 4 ਨੂੰ। ਇਹ ਚੋਂ ਗਿੱਲ ਨਹੀਂ ਘਟੀ। ਇਹਦਾ ਚੱਕਰ ਕੀ ਪੈ ਗਿਆ ਸੀ, ਮੈਂ ਉਦਣ ਵਿਆਹ ਤੇ ਗਿਆ ਹੋਇਆ ਸੀ, ਉਹਨੇ ਛੱਡਤਾ ਕਿ ਜਿਵੇਂ ਪਾਣੀ ਖੁੱਲ੍ਹਾ ਛੱਡ ਗਿਆ। ਅੱਗੇ ਤਾਂ ਆਪਾਂ ਯਾਰ ਥੋੜ੍ਹਾ ਰਹਿੰਦੇ ਤੇ ਬੰਦ ਕਰ ਦਿੰਦੇ ਸੀ, ਪਾਣੀ ਹੋ ਗਿਆ ਜ਼ਿਆਦਾ, ਫਿਰ ਇਹਦੇ ਵਿੱਚੋਂ ਰਾਤ ਨੂੰ ਕੱਢ ਕੇ ਗਿਆ ਸੀ ਉਹ ਪਰਲਿਆਂ ਛੋਟੇ ਕਿਆਰਿਆਂ 'ਚ, ਫੇਰ ਵੀ ਗਿੱਲ ਬਹੁਤ ਆ। ਬਾਕੀ ਬਣ ਜਾਣਾ ਇਹਨੇ, ਕੋਈ ਨਹੀਂ, ਕੱਲ੍ਹ ਕੁੱਲ ਤੱਕ ਆ ਜਾਊਗਾ ਬੱਤ, ਹਵਾ ਲੱਗ ਜਾਣੀ ਆ। ਵਿਚਾਲੇ ਕੰਮ ਛੱਡ ਕੇ ਤੇਲ ਪਾਉਣ ਆਉਣਾ ਪੈ ਗਿਆ। ਰੋਟਾਵੇਟਰ ਵਾਲੇ 'ਚ ਵੀ ਘੱਟ ਸੀਗਾ, 2 ਕੁ ਕਿੱਲਿਆਂ ਦਾ, ਫਿਰ ਉਹ ਨਾਲ ਹੀ ਇਕੱਠਾ ਹੀ ਪਵਾ ਲੈਣਾ, ਉਹ ਵੀ ਆਉਂਦਾ ਮਗਰ। ਪਹੁੰਚ ਗਏ ਭਾਈ ਪੰਪ ਤੇ। ਦੋਨਾਂ ਦੀਆਂ ਫੁੱਲ ਕਰ ਦਿਓ, ਫੁੱਲ ਨਾਲ ਕੰਮ ਸੈੱਟ ਰਹੂਗਾ।
ਬੜੀ ਛੇਤੀ ਭਰੀ। ਇੱਧਰ ਕੰਮ ਤੇਜ਼ ਲੱਗਦਾ, ਤੇਜ਼ ਆ ਉਧਰ। ਮੈਂ ਕਿਹਾ ਉਹਨੇ ਬੜੀ ਛੇਤੀ ਕੱਟ ਕਰਿਆ। ਆਹ ਉਹ 'ਚ ਹੈਗਾ 20-25 ਲੀਟਰ ਥੱਲੇ ਲੱਗਿਆ ਜਿਵੇਂ। ਤਵੀਆਂ ਖੇਤ 'ਚ ਹੀ ਖੋਲ ਗਏ ਸੀ, ਹੁਣ ਉਹ ਸਕੰਜਾ ਲਿਆਉਂਦੇ ਆ ਬੀ ਵਾਲਾ, ਰਿਓ ਬੀ ਵਾਲਾ, ਉਹ ਕਿੱਕਰ ਕੋਲੇ ਪਿਆ। ਉਧਰੋਂ ਕੰਮ ਆਪਣਾ ਫਤਿਹ ਹੋ ਗਿਆ। ਪਰਲੇ ਪਾਸੇ ਇਕੱਲਾ ਮੋਟਰ ਵਾਲਾ ਕਿਆਰਾ ਰਹਿ ਗਿਆ, ਉਹ ਗਿੱਲਾ ਸੀ ਥੋੜਾ ਜਿਹਾ। ਹੁਣ ਲਿਆਉਂਦੇ ਆ ਇੱਧਰ, ਇੱਥੇ ਕੱਢ ਦਾਂਗੇ। ਆਹ ਬੀਜ ਕੇ ਮੇਰੇ ਹਿਸਾਬ ਨਾਲ ਤਾਂ ਆਹੀ 3 ਕਿੱਲੇ ਬੀਜ ਹੋਣੇ ਆ, ਉਹ ਪਰਲਾ ਤਾਂ ਕੱਲ ਤੇ ਚਲੇ ਜਾਣਾ ਕੰਮ। ਪਹਿਲਾਂ ਪਾ ਲਿਆਈਏ ਇਹਨੂੰ, ਖੜਾ ਦੇ ਇੱਥੇ ਹੀ ਆ। ਉਹ ਕਹਿੰਦਾ ਇੱਕ ਇਧਰੋਂ ਖਾਲੀ ਚਲੇ ਚੱਲਦੇ ਆ, ਉਧਰੋਂ ਗੇੜਾ ਲਾਉਂਦੇ ਲਿਆਵਾਂਗੇ, ਨਾਲੇ ਚੱਕਰ ਵਾਲਾ ਪਾਸਾ ਅੰਦਰ ਆ ਜਾਊਗਾ। ਉਹਨੇ ਸਾਈਡ ਤੇ ਗੇੜਾ ਲਾਇਆ, ਵਿਚਾਲੇ ਗੇੜਾ ਰੱਖਿਆ ਹੋਇਆ ਇੱਕ ਥੋੜਾ ਜਿਹਾ, ਉਹਦੇ ਕਰਕੇ ਸਕੰਜੇ ਕਰਕੇ ਫਿਰ ਉਹ ਵੀ ਵਾਲਾ ਸਕੰਜਾ ਇੱਧਰ ਦੀ ਲੈ ਆਵਾਂਗੇ। ਖੇਤ ਬਣੇ ਬਹੁਤ ਸੋਹਣੇ ਨੇ, ਪਰਾਲੀ ਪਤਾ ਹੀ ਨਹੀਂ ਚਲੋ ਕਿੱਥੇ ਇੰਨੀ ਪਰਾਲੀ ਸੀ ਨਾ ਖੇਤਾਂ 'ਚ, ਪੂਰੀ ਫੁੱਲ ਗੱਡਮੀ ਪਰਾਲੀ ਸੀ ਜਿੰਨੀ ਕਹਿ ਦਈਏ, ਗੈ ਵੀ ਕਰਤੀ। ਆਹ ਚੀਜ਼ ਵਧੀਆ ਸਭ ਤੋਂ। ਵੈਸੇ ਗਾਂਹ ਨੂੰ ਨਾ ਰੌਣੀ ਤਾਂ ਆਪਾਂ ਫੇਰ ਵੀ ਕਰਿਆ ਕਰਨੀ ਆ। ਐਤਕੀ ਕੁਛ ਬਿਮਾਰ ਕਰਕੇ ਥੋੜੀ ਜਿਹੀ ਗੜਬੜ ਸੀ, ਜਿਵੇਂ 5-7 ਦਿਨ ਲੰਘੇ ਆਪਣੇ ਤੋਂ ਵਿੱਚ ਦੀ। ਝੋਨਾ ਵੱਢਦੀ ਸਾਰ ਮੰਡੀ ਚਾਹੇ ਇੱਕ ਦਿਨ ਰੋਕ ਕੇ ਲੈ ਜਾਓ ਤੇ ਨਾਲ ਦੀ ਨਾਲੇ ਤਿਆਰ ਕਰਕੇ ਪਾਣੀ ਛੱਡਣ ਵਾਲਾ ਬਣੇ ਬੰਦਾ। ਆ ਬਈ ਸੱਜਣੋ, ਉਧਰਲੇ ਸਾਰੇ ਖੇਤ ਵਾਹੇ ਗਏ ਝੋਨੇ ਵਾਲੇ, ਹੁਣ ਆ ਗਏ ਪੱਠੇ ਵਾਲੇ ਖੇਤ ਜਿਹੜਾ ਬਾਬਿਆਂ ਦੇ ਨਾਲ ਆ। ਇਹਦੇ ਜਿਹੜੇ ਬੰਨੇ ਬੁੰਨੇ ਸਾਫ਼ ਕਰੇ, ਕੱਖ ਸਿੱਟੇ ਹੋਏ ਸੀ ਬੰਨਿਆਂ ਤੇ, ਉਹਨੂੰ ਅੱਗ ਲਾ ਕੇ ਸਾਫ਼ ਕਰਤਾ। ਖੇਤ ਅਜੇ ਹੈਗੀ ਥੋੜੀ ਜਿਹੀ, ਜਿਵੇਂ ਥੋੜੀ ਜਿਹੀ ਗਿੱਲ ਹੀ ਆ, ਪਰ ਸਵੇਰ ਤੱਕ ਇਹਨੇ ਵਧੀਆ ਬਣ ਜਾਣਾ। ਹੁਣ ਤਵੀਆਂ ਫੇਰ ਦਿੰਨੇ ਆ, ਸਵੇਰ ਤੱਕ ਵਧੀਆ ਹਵਾ ਹਵਾ ਲੱਗ ਜੂਗੀ, ਕੱਲ ਨੂੰ ਸਵੇਰੇ ਬੀਜ ਦਿਆਂਗੇ। ਸਲਿੱਪ ਮਾਰਦੀ ਆ ਗੱਡੀ ਭਾਈ, ਸਲਿੱਪ। ਨਾਲ ਨਾਲ ਇੱਧਰ ਆਇਆ, ਆਹ ਮੂਹਰੇ ਮੂਹਰੇ ਥੋੜਾ ਗਿੱਲਾ ਸੀ ਨਾ। ਬਾਕੀ ਕੱਲ ਨੂੰ ਲੱਗ ਜੂ, ਕੱਲ ਨੂੰ ਕੰਮ ਖਤਮ ਹੋ ਜੂ। 4 ਕਿੱਲੇ ਰਹਿ ਗਏ, ਮੰਨ ਲਓ 3.5 ਹੀ ਰਹਿ ਗਏ, ਅੱਧਾ ਕਿੱਲੇ ਦੇ ਗੇੜ ਤਾਂ ਬੀਜਤਾ ਉਹਨੇ। ਬੀ ਘਟ ਗਿਆ ਸੀ, ਬੀ ਲਿਆਂਦਾ ਡੇਹਲੋਂ ਤੋਂ। ਉਹ ਫਿਰ ਅੰਦਰ ਵੀ ਖੜਾ ਵੇਟ ਕਰਦਾ, ਗੱਡੀ 'ਚ ਚੱਕ ਕੇ ਲੈ ਕੇ ਆਇਆ, ਜਾ ਕੇ ਗੌਰ ਨਹੀਂ ਕਰੀ, 2 ਥੈਲੀਆਂ ਘਟ ਗਈਆਂ। ਮੈਂ ਥੈਲੀ ਕਹੇ 'ਚ ਘਟਦੀ ਆ, ਖੇਜੜੇ 'ਚ ਬੀਜਦੇ ਆ ਥੈਲੀ, ਉਧਰ ਜਿਹੜਾ ਮੋਟਰ ਕੋ ਰਹਿੰਦਾ ਤੇ ਬਾਬਿਆਂ ਵਾਲਾ, 1.5 ਕੁ ਥੈਲੀ ਉਹਦੀ ਸੀਗੀ। ਮੈਂ ਕਿਹਾ ਹੁਣੇ ਹੀ ਲੈ ਆਉਨੇ ਆ।
ਇਹ ਤਾਂ ਆਪਣਾ ਕੰਜਾ।
ਬੱਚਾ ਪਾਲਟੀ ਵੀ ਨਾਲ ਆ ਗਈ ਗੇੜਾ ਕੱਢਣ ਮੋਟਰ ਤੇ।
ਮੰਤਰੀ ਜੀ, ਤੁਸੀਂ ਕਿੱਥੇ ਆਏ ਹੋਏ ਹੋ?
ਇਹ ਕਿੱਥੇ? ਉਹਦੇ।
ਉਹਦੇ ਕੀ?
ਠੀਕ ਦੇ ਚਲਾ ਰਿਹਾ ਤਾਂ ਕੁਛ ਘੁੰਮ ਘੁੰਮ ਕਰ ਦਿਆ।
ਕੀ ਘੁੰਮ ਘੁੰਮ ਕਰਦਾ ਵਾ?
ਨਹੀਂ ਤਾਂ ਘੁੰਮ।
ਟਰੈਕਟਰ ਘੁੰਮਦਾ?
ਅੰਦਰ ਕਿੱਥੇ?
ਓ ਵੈਰੀ ਗੁੱਡ। ਚੱਲ ਹੁਣ ਬਹਿ ਜਾ ਟਿਕ ਕੇ, ਹਿਲਤਾਂ ਨਹੀਂ ਕਰਨੀ, ਓਕੇ?
ਇਹ ਤਾਂ ਬੋਲੀ ਬੋਲੀ।
ਹਾਂ।
ਇਸਕੀ ਰੋੜੀ ਬਾੜੀ ਬੋਲੀ।
ਨਹੀਂ, ਰੋੜੀ ਨਹੀਂ ਮਾਰਨੀ ਕਿਸੇ ਦੇ। ਜੇ ਹੁਣ ਤਾਂ ਰੋੜੀ ਨੂੰ ਹੱਥ ਲਾਇਆ, ਤੈਨੂੰ ਮੈਂ ਚੱਕ ਕੇ ਗੱਡੀ 'ਚ ਬਿਠਾ ਦੇਣਾ।
ਇਸਕੀ
ਆਪਾਂ ਜਦੀ ਘਰ ਨੂੰ ਚਲੇ ਜਾਣਾ, ਫਿਰ ਮੈਂ ਬਿਠਾਉਣਾ ਨਹੀਂ ਤੈਨੂੰ ਇੱਥੇ।
ਇਸਕੀ ਰੋੜੀ ਮਾਰਨੀ।
ਨਹੀਂ ਮਾਰਨੀ ਪੁੱਤ।
ਇੱਕ ਵਾਰ।
ਨਹੀਂ ਮਾਰੀ ਦੀ।
ਇੱਕ ਵਾਰ।
ਪਹਿਲਾਂ ਮਾਰਤੀ ਇਹਨਾਂ ਦੇ ਰੋੜੀਆਂ ਤੇ।
ਇੱਕ ਵਾਰ, ਇੱਕ ਵਾਰ।
ਕਿ ਰੋੜੀ ਤਾਂ ਹੈ ਨਹੀਂ ਕਿ ਇੱਕ ਵਾਰੀ ਕਿੱਥੋਂ ਮਾਰੇਗਾ? ਚੱਲ ਦਿੰਨਾ ਰੋੜੀ, ਇੱਕ ਮਿੰਟ ਖੜ ਜਾ।
ਏ ਆ।
ਲਓ ਜੀ, ਸਕੰਜਾ ਹੋ ਗਿਆ ਵਿਹਲਾ, ਲਾਸਟ ਥੈਲਾ ਡਾਈ ਦਾ। ਹੁਣ ਸਵੇਰੇ ਇੱਕ ਥੈਲਾ ਲਿਆਉਣਾ ਪਊ ਜਾ ਕੇ, ਤਾਂ ਬਿਜਾਈ ਹੋਊਗੀ। ਕਿੱਲਾ ਥਾਂ ਰਹਿ ਗਿਆ, ਇਹਦੇ ਵਿੱਚ ਤਾਂ ਰਹਿ ਗਏ ਦੋ ਗੇੜੇ, 10 ਕੁ ਕਿਲੋ ਨਾਲ ਸਰ ਜਾਣਾ। ਥੈਲਾ ਇੱਕ ਹੋਰ ਆਊਗਾ, ਫਿਰ ਆਪਣਾ ਸਰ ਜੂ ਖੁੱਲ੍ਹਾ ਡੁੱਲ੍ਹਾ। ਉਹ ਲੱਗੇ ਹੋਏ ਆ ਪਾਰਟੀ ਕਰਨ ਮਾਮਾ ਤੇ ਨਾਲ ਜਵਾਕ ਉਹਨਾਂ ਦੇ।